ਸਤਿ ਸ਼੍ਰੀ ਅਕਾਲ ਜੀ YouTube family, ਕਿਵੇਂ ਹੋ ਜੀ? ਕੀ ਹਾਲ ਚਾਲ ਆ? ਉਮੀਦ ਕਰਦੇ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮੇਥੀ। ਠੀਕ ਹੈ ਜੀ, ਮੇਥੀ ਮੈਂ ਲੈਤੀ ਆ ਕੱਟ। ਤੇ ਜੇਕਰ ਆਪਣੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਮੈਂਟ ਘੈਂਟ ਘੈਂਟ ਕਰ ਦਿਆ ਕਰੋ। ਸੋ YouTube ਤੇ ਆਪਾਂ ਹੁਣ ਆਇਆ ਕਰਾਂਗੇ, ਪਰ ਬਹੁਤ ਘੱਟ ਹਨਾ ਬਲੌਗ ਆ ਰਹੇ ਆ ਮੇਰੇ, ਕਿਉਂਕਿ ਮੈਂ ਬਹੁਤ ਜ਼ਿਆਦਾ ਜੀ ਹੈਗੀ ਜੀ ਬਿਮਾਰ। ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤੇ ਵਲੋਗਿੰਗ ਮੇਰੇ ਤੋਂ ਇੰਨੀ ਹੁੰਦੀ ਨਹੀਂ, ਕਿਉਂਕਿ ਘਰੋਂ ਜਾਇਆ ਨਹੀਂ ਜਾਂਦਾ ਕਿਤੇ ਹਨਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਸੋਹਣੇ ਕਰਿਓ। ਆਪਾਂ ਮੇਥੀ ਕੱਟ ਲਈ ਆ ਤੇ ਮੇਥੀ ਦੇ ਹੁਣ ਆਪਾਂ ਬਣਾਵਾਂਗੇ ਭੁਰਜੀ। ਤੇ ਇਹ ਕਹਿੰਦੇ ਵੀ ਇਹ ਖਾਣੀ ਚਾਹੀਦੀ ਆ, ਇਹਦੀ ਕਹਿੰਦੇ ਵੀ ਆ ਰੇਸ਼ਾ ਰੂਸ਼ਾ ਜਿਹੜਾ ਹੁੰਦਾ ਹਨਾ ਮੇਥੀ ਨਾਲ, ਤੇ ਉਹ ਹੋ ਜਾਂਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ। ਤੇ ਕਮੈਂਟ ਸੋਹਣੇ ਸੋਹਣੇ ਕਰਿਓ। ਬਾਕੀ ਤੁਹਾਨੂੰ ਦਿਖਾਵਾਂਗੇ ਭੁਰਜੀ ਬਣਦੀ, ਬਣੇ ਰਹੋ ਵਲੌਗ ਦੇ ਨਾਲ। ਸੋ ਹਾਂਜੀ, ਇੱਧਰ ਆਪਾਂ ਆਲੂ ਧੋ ਲਏ ਆ ਤੇ ਆਪਾਂ ਆ ਗਏ ਰਸੋਈ 'ਚ, ਤੁਸੀਂ ਦੇਖ ਸਕਦੇ ਹੋ, ਦੇਖੋ। ਤੇ ਕਿਹੜਾ ਚਾਕੂ ਦਿਓ?
ਮਿਲ ਗਿਆ ਹੈਗਾ।
ਆਲੂ ਆਪਾਂ ਕੱਟ ਰਹੇ ਆ ਤੇ ਮੈਂ ਕਿਹਾ ਚੱਲ ਮੇਥੀ ਬਣਾ ਲੈਂਦੇ ਹਾਂ, ਮੇਥੀ ਨੂੰ ਵੀ ਕਦੇ ਕਦੇ ਜੀ ਕਰਦਾ। ਮੇਰੀ ਗੁੜੀਆ ਬਹੁਤ ਸ਼ੌਂਕ ਨਾਲ ਖਾਂਦੀ ਹੈ ਮੇਥੀ। ਵੈਸੇ ਤਾਂ ਸਾਗ ਪਿਆ ਸੀਗਾ ਤੇ ਉਹ ਵੀ ਆਲੂ ਕੱਟ ਲਏ ਆਪਾਂ, ਇੱਧਰ ਦੇਖ ਲਓ ਤੁਸੀਂ। ਤੇ ਮੇਥੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੈਂ ਦਿਖਾਈ ਦਿੱਤੀ ਸੀ ਨਾ। ਆਏ ਤਾਂ ਸਾਗ ਵੀ ਪਿਆ, ਪਰ ਹੁਣ ਤੈਨੂੰ ਪਤਾ ਬਾਹਲੇ ਦਿਨ ਨਹੀਂ ਹਨਾ ਸਾਗ ਖਾਧਾ ਜਾਂਦਾ। ਖਾਵਾਂਗੇ, ਤਰਸਾ ਤਰਸਾ ਕੇ ਖਾਵਾਂਗੇ ਚੀਜ਼ ਨੂੰ, ਏਦਾਂ ਦੀ ਗੱਲ ਨਹੀਂ ਵੀ ਨਹੀਂ ਖਾਂਦੇ। ਮਾਲਕ ਮਰਜ਼ੀ ਦੀ ਕਿਰਨਾ ਨੀ, ਮਾਲਕ ਮਰਜ਼ੀ ਦੀ। ਲੈ ਵੀ ਕੜਾਹੀ ਦਿੱਤੀ ਧੋ, ਠੀਕ ਹੈ। ਤੇ ਆਹ ਬਾਲ ਅੱਗ ਦੇਖੋ, ਹੁਣ ਤੁਸੀਂ ਐਂ ਨਾ ਕਹਿ ਦੋ ਵੀ ਕੜਾਹੀ ਨਹੀਂ ਧੋਤੀ, ਕੜਾਹੀ ਧੋਤੀ ਹੈ। ਦੇਖਦੇ ਜਾਇਓ, ਠੀਕ ਆ। ਸਪੈਸ਼ਲ ਬਣਾਉਣੀ ਚੀਜ਼ ਆਪਾਂ, ਸਪੈਸ਼ਲ ਵਾਲੀ। ਹਰੀ ਮਿਰਚ
ਉਹਦੇ ਵਿੱਚ ਆ।
ਸੋ ਇੱਧਰ ਗੰਢੇ ਤੇ ਦਿਖਾਉਂਦੇ ਫਿਰ ਤੁਹਾਨੂੰ ਤੜਕਾ ਲਾਉਂਦਾ। ਇੱਧਰ ਆਪਾਂ ਹਰੀਆਂ ਮਿਰਚਾਂ ਕੱਟ ਰਹੇ ਹਾਂ।
ਥੋੜਾ ਉੱਤੇ ਨੂੰ ਕਰ ਲੈਣਾ, ਚੱਕ ਲਾ।
ਆ ਫੇਰ ਆ ਗਏ ਭੈਣ 15-20 ਜਾਣੇ ਹੋਏ। ਇਹ ਆਪਣੇ ਘਰੇ ਹੀ ਆਏ ਆ। ਉਹ ਦੇਖ।
ਕੌਣ?
ਉਹੀ ਕੱਲ ਵਾਲੇ ਆ। ਮੈਂ ਜਾ ਕੇ ਕਹਿ ਕੇ ਆਣਾ ਹੈ ਨਹੀਂ ਘਰੇ। ਠੀਕ ਹੈ। ਅੰਦਰ ਉਧਰ ਪਤਾ ਉਧਰ ਸਾਈਡ ਤੇ ਹੋ ਜਾ।
ਜਾ
ਉਹ ਨਹੀਂ ਚੰਗਾ।
ਪਤਾ ਨਹੀਂ ਕੌਣ ਆਇਆ ਬਾਹਰ ਚ ਜੀ। ਲਸਣ ਛਿੱਲ ਲਿਆ। ਠੀਕ ਆ, ਬਣੇ ਰਹੋ ਬਲੌਗ ਦੇ ਨਾਲ। ਸੋ ਇੱਧਰ ਪੈ ਗਿਆ ਜੀ ਤੇਲ, ਦੇਖ ਲਓ ਤੁਸੀਂ।
ਹੁਣ ਦੇਖੀ ਆ।
ਤੇ ਤੇਲ ਪਾਤਾ ਆਪਾਂ, ਆ ਦੇਖੋ।
ਮੈਂ ਵੀ ਲੱਗ ਜਾਂਦਾ। ਅੰਕਲ ਅੰਕਲ ਉਹ ਕਿਤੇ ਟਰੈਵਲ।
ਤੇ ਬਸ ਕਰ ਜਾ ਭਰਾਵਾ ਲਸਣ।
ਇੱਕ ਇੱਕ ਕਰ ਜਾਣੇ ਟੱਲੀ ਕਰ ਤਾਣੀ ਦੇ ਕੇ ਬੀਅਰ ਦਾ ਅੰਕਲ ਦਾ ਮੈਨੂੰ ਮਾਰ ਚੀਚੀ।
ਆਪਾਂ ਲਾਵਾਂਗੇ ਜੀ ਤੜਕਾ ਭੁਰਜੀ ਨੂੰ। ਕਿਸੇ ਨੇ ਖਾਣੀ ਆ ਤਾਂ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ। ਤੇ ਇਹ ਆਪਾਂ ਨੂੰ ਵਿਚਾਰਿਆਂ ਨੇ ਐਂ ਕੱਟੀ, ਆਹ ਕੱਟੀ ਮੈਂ ਘਰੇ ਆ ਤੇ ਉਹ ਕਰਕੇ ਭੇਜੀ ਸੀਗੀ। ਆਪਣੇ ਆਂਟੀ ਜੀ ਹੈਗੇ ਹੈਗੇ ਵਿਚਾਰੇ, ਤੇ ਉਹਨਾਂ ਨੇ ਆਪਾਂ ਨੂੰ ਭੇਜੀ ਸੀਗੀ ਵਿਚਾਰੀ ਨੇ, ਉਹਨਾਂ ਦੀ ਬਹੂ ਨੇ ਆਪਣਾ ਬਹੁਤ ਕਰਦੇ ਆ ਉਹ, ਤੇ ਜਿਉਂਦੇ ਵਸਦੇ ਰਹਿਣ ਵਿਚਾਰੇ। ਚੱਕੋ ਬਈ। ਸੋ ਦਿਖਾਉਂਦੇ ਜੀ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਤੜਕਾ ਭੁੱਜੀ ਜਾ ਰਿਹਾ, ਲੂਣ ਮਿਰਚ ਮਸਾਲੇ ਪਏ ਆ। ਤੜਕਾ ਭੁੱਜ ਲੈਣ ਦੋ, ਫਿਰ ਆਪਾਂ ਆਲੂ ਪਾਵਾਂਗੇ। ਤੇ ਆਲੂ ਵੀ ਇੱਧਰ ਕੱਟੇ ਪਏ ਆ। ਮੈਨੂੰ ਐਂ ਲੱਗਦਾ ਜਿਵੇਂ ਕੜਾਹੀ ਛੋਟੀ ਨਾ ਪੈ ਜਾਵੇ ਕਿਤੇ। ਸੋ ਮੈਂ ਗੰਢਿਆਂ ਦੇ ਵਿੱਚ ਹੀ ਲੂਣ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਲੂਣ ਨਾਲ ਛੇਤੀ ਬਣ ਜਾਂਦੇ ਆ।
ਕਰਾਰਾ ਹੀ ਖਾਂਦੇ ਆ ਬਈ ਆਪਾਂ ਲੂਣ ਨਾਲ। ਬਣੇ ਰਹੋ। ਸੋ ਆਲੂ ਪਾ ਦਿੱਤੇ ਆਪਾਂ, ਦੇਖੋ ਜੀ। ਆਲੂ ਥੋੜੇ ਭੁੱਜ ਲੈਣ ਦੇ, ਫੇਰ ਪਾਵਾਂਗੇ ਆਪਾਂ ਇਹ 'ਚ ਮੇਥੀ ਤੇ ਵੈਸੇ ਸਾਗ ਪਿਆ ਸੀਗਾ, ਪਰ ਗੱਲ ਪਤਾ ਕੀ ਹੈ, ਇਹ ਨਾ ਮੇਰੀ ਕੁੜੀ ਦੀ ਫੇਵਰੇਟ ਚੀਜ਼ ਆ। ਇਹਨੂੰ ਮੇਰੀ ਕੁੜੀ ਬੜੇ ਸ਼ੌਂਕ ਨਾਲ ਖਾਂਦੀ ਹੈ। ਕਹੂਗੀ, "ਮੰਮੀ, ਮੇਥੀ ਦੀ ਭੁਰਜੀ ਬਣਾਈ ਆ।" ਤੇ ਫਿਰ ਤੁਹਾਨੂੰ ਪਤਾ ਆਪਾਂ ਬੱਚਿਆਂ ਨਾਲ ਹੀ ਆ ਨਾ ਜੀ, ਬੱਚੇ ਖੁਸ਼ ਆ ਤੇ ਮਾਂ ਬਾਪ ਖੁਸ਼ ਆ, ਬੱਚੇ ਨਹੀਂ ਖੁਸ਼ ਤੇ ਮਾਂ ਬਾਪ ਵੀ ਨਹੀਂ ਖੁਸ਼, ਤਾਂ ਕਰਕੇ। ਪਾਤੀ ਆਪਾਂ ਹਲਦੀ। ਵਿਆਹ ਹੋਵੇ ਜਿਹਦਾ, ਨਹੀਂ ਹੋਇਆ ਉਹਦਾ ਜਲਦੀ। ਮਿਰਚ ਵੀ ਪਾ ਹੀ ਦਿੰਦੇ ਸਵਾਦ ਅਨੁਸਾਰ, ਕਿਉਂਕਿ ਆਪਾਂ ਪਹਿਲਾਂ ਹਰੀਆਂ ਮਿਰਚਾਂ ਵੀ ਪਾਈਆਂ ਨੇ। ਆਜੋ ਬਈ, ਜਿਹਨੇ ਜਿਹਨੇ ਖਾਣੀ ਆ ਭੁਰਜੀ, ਠੀਕ ਆ, ਆ ਜਾਓ ਬਈ, ਜਿਹਨੇ ਖਾਣੀ ਆ ਭੁਰਜੀ। ਲੈ ਵੀ ਆਪਾਂ ਪਾਤੀ ਮੇਥੀ। ਮੇਥੀ ਆਪਾਂ ਥੋੜ੍ਹੀ ਥੋੜ੍ਹੀ ਪਾਵਾਂਗੇ, ਕਿਉਂਕਿ ਮੈਨੂੰ ਲੱਗਦਾ ਜਿਵੇਂ ਨਾ ਕੜਾਹੀ ਛੋਟੀ ਆ। ਹੌਲੀ ਹੌਲੀ ਸੈੱਟ ਕਰਾਂਗੇ ਇਹਨੂੰ, ਵਿੱਚ ਇਹਦੇ ਮੇਥੀ ਨੂੰ, ਕਿਉਂਕਿ ਕੜਾਹੀ ਬਹੁਤ ਛੋਟੀ ਲੱਗ ਰਹੀ ਆ। ਕਰ ਦਵਾਂਗੇ ਸੈੱਟ ਏਦਾਂ ਦੀ ਗੱਲ ਨਹੀਂ, ਨਹੀਂ ਹੁੰਦੀ। ਇੱਕ ਤਾਂ ਨਾ ਸਰਦੀਆਂ ਦੇ ਵਿੱਚ ਭਾਂਡੇ ਬਹੁਤ ਹੋ ਜਾਂਦੇ ਆ ਮਾਂਜਣ ਵਾਲੇ। ਇੱਕ ਤਾਂ ਊਂ ਠੰਡ ਬਹੁਤ ਹੁੰਦੀ ਆ ਤੇ ਸੋ ਦਿਖਾਉਂਦੇ ਹਾਂ ਜੀ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ, ਠੀਕ ਆ? ਤੇ ਦਿਖਾਉਂਦੇ ਤੁਹਾਨੂੰ ਸੈੱਟ ਕਰਦੇ ਵਿੱਚ ਵੀ। ਆਪਾਂ ਇਹਨੂੰ ਕਰਤਾ ਸੈੱਟ ਬੈਟ, ਤੁਸੀਂ ਦੇਖ ਸਕਦੇ ਹੋ ਮੇਥੀ ਤੇ ਲੂਣ ਮਿਰਚ ਵੀ ਪਾਤਾ। ਇਹਨੂੰ ਆਪਾਂ ਹੁਣ ਹਿਲਾਵਾਂਗੇ। ਤੇ ਬਾਕੀ ਮੈਨੂੰ ਐਂ ਲੱਗਦਾ ਸੀਗਾ ਵੀ ਜਿਵੇਂ ਕੜਾਹੀ ਨਾ ਛੋਟੀ ਆ, ਪਰ ਨਹੀਂ, ਕੜਾਹੀ 'ਚ ਆ ਹੀ ਗਈ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਢੱਕ ਕੇ ਤੇ ਫਿਰ ਥੋੜੇ ਜਿਹੇ ਮੇਰੇ ਹੈਗੇ ਆ ਜੀ ਭਾਂਡੇ, ਆਪਾਂ ਮਾਂਜਾਂਗੇ ਭਾਂਡੇ। ਥੋੜੇ ਹੀ ਆ ਭਾਂਡੇ ਤਾਂ, ਕਿਉਂਕਿ ਜੂਠੇ ਨਹੀਂ ਰੱਖਣੇ ਚਾਹੀਦੇ ਹਨਾ, ਚਾਹ ਪਾਣੀ ਪੀਂਦੇ ਆਗੇ ਤੇ ਸਰਾਫ ਦਿੰਦੇ ਆ। ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਇਹ ਵੀ ਆਪਾਂ ਢੱਕਤੀ ਆ ਹਨਾ, ਮੇਥੀ ਦੀ ਭੁਰਜੀ ਢੱਕਤੀ ਆਪਾਂ। ਤੇ ਫਿਰ ਆਪਾਂ ਕੀ ਕਹਿੰਦੇ ਆ, ਉਧਰ ਆਪਣੇ ਕੈਮਰੇ ਚੱਲੀ ਜਾਂਦੇ ਆ ਬਾਹਰ। ਸਪੋਰਟ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਜ਼ਰੂਰਤ ਆ ਆਪਾਂ ਨੂੰ ਬਹੁਤ ਜ਼ਿਆਦਾ ਹਨਾ। ਤੇ ਵਲੌਗ ਸਾਡੇ ਹੁਣ ਘੱਟ ਹੀ ਆਉਂਦੇ ਆ, ਕਿਉਂਕਿ ਮੈਂ ਠੀਕ ਨਹੀਂ ਰਹਿੰਦੀ, ਮੈਂ ਬਿਮਾਰ ਹੈਗੀ ਤਾਂ ਕਰਕੇ। ਤੇ ਬਾਕੀ ਮੈਂ ਹੁਣੇ ਹੀ ਦਵਾਈ ਦਵੂਈ ਲੈ ਕੇ ਆਈ ਆ। ਤੇ ਦੋ ਕੁ ਭਾਂਡੇ ਆ, ਬਸ ਭਾਂਡੇ ਧੋ ਦਿੰਨੇ ਆ ਤੇ ਜਾਂ ਆਟਾ ਗੁੰਨਦੀ ਆ, ਕਿਉਂਕਿ ਮੇਰੀ ਗੁੜੀਆ ਵਿਚਾਰੀ ਸਕੂਲੋਂ ਆਉਣ ਵਾਲੀ, 5:30 ਹੋ ਗਏ। ਉਹ 11:30 ਵਜੇ ਜਾਂਦੀ ਆ, 5:30 ਵਜੇ ਆਉਂਦੀ ਆ। ਤੇ ਉਹ ਸਾਹਮਣਾ ਰੂਮ ਤੁਹਾਨੂੰ ਪਤਾ ਹੀ ਆਪਣਾ ਹੈਗਾ, ਇੱਧਰ ਆਪਣੇ ਕੈਮਰੇ ਆ। ਉਹ ਪਤਾ ਨਹੀਂ, ਅੱਛਾ, ਉਹ ਪਈ ਆ ਮੇਰੀ ਦਵਾਈ। ਮੈਂ ਦਵਾਈ ਲੈ ਕੇ, ਡਾਕਟਰ ਸਾਹਿਬ ਨੇ ਕਿਹਾ ਸੀਗਾ ਵੀ ਗਰਮ ਪਾਣੀ ਨਾਲ ਦਵਾਈ ਲੈ ਕੇ ਰੈਸਟ ਕਰਨੀ ਆ। ਫਿਰ ਰੈਸਟ ਕਰਾਂਗੇ ਤਾਂ ਭਾਈ ਰੋਟੀ ਪਾਣੀ ਕੌਣ ਬਣਾਊਗਾ, ਠੀਕ ਹੈ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਆਪਾਂ ਲੱਗੇ ਜੀ ਭਾਂਡੇ ਧੋਣ। ਭਾਂਡੇ ਸਾਡੇ ਥੋੜੇ ਹੀ ਇੰਨੇ ਹੈ ਨਹੀਂ। ਭਾਂਡੇ ਜਦੋਂ ਧੋਨੇ ਆ ਗਿੱਲੇ ਹੋ ਜਾਂਦੇ ਆ। ਭਾਂਡੇ ਤਾਂ ਥੋੜੇ ਹੀ ਆ, ਬਾਹਲੇ ਹੈ ਨਹੀਂ ਗੇ ਬਸ। ਤੇ ਬਹੁਤ ਠੰਡ 'ਚ ਕੰਮ ਕਰਨਾ ਬਹੁਤ ਔਖਾ ਵਾ। ਵਿਚਾਰੀਆਂ ਜਿਹੜੀਆਂ ਭੈਣਾਂ ਕਰਦੀਆਂ ਹੋਣਗੀਆਂ ਨਾ ਕੰਮ, ਜਿਵੇਂ ਕਿਸੇ ਦੇ ਕੰਮ ਧੰਦਾ ਕਰਨਾ ਕਿੰਨਾ ਔਖਾ ਲੱਗਦਾ। ਵਿਚਾਰੀਆਂ ਮਜਬੂਰੀ ਆ ਨਾ, ਢਿੱਡ ਬਹੁਤ ਕੁਛ ਕਰਾ ਦਿੰਦਾ ਵਾ। ਆਪਣੇ ਸੀਗੇ ਦੋ ਭਾਂਡੇ ਚਾਹ ਵਾਲੇ, ਉਹ ਦਿੱਤੇ ਆਪਾਂ ਮਾਂਜ। ਚੱਕੋ। ਠੀਕ ਆ ਜੀ।
ਰੱਖਣੇ ਨਹੀਂ ਚਾਹੀਦੇ, ਸਰਾਪ ਦਿੰਦੇ ਆ ਭਾਂਡੇ ਵਿਚਾਰੇ ਜੂਠੇ। ਸਾਰਾ ਦਿਨ ਇਹਨਾਂ ਵਿੱਚ ਖਾਈ ਪੀ ਜਾਂਦੇ ਆਪਾਂ। ਤੇ ਆਪਾਂ ਹੁਣ ਗੁੰਨਾਂਗੇ ਜੀ ਆਟਾ, ਭਾਂਡੇ ਤਾਂ ਧੋ ਤੇ, ਤੇ ਉਧਰ ਬਣੀ ਜਾਂਦੀ ਆਪਣੀ ਭੁਰਜੀ। ਆਪਾਂ ਗੁੰਨਾਂਗੇ ਹੁਣ ਥੋੜਾ ਜਿਹਾ ਆਟਾ, ਠੀਕ ਹੈ ਜੀ। ਅੱਜ ਤੁਹਾਨੂੰ ਲਾਈਵ ਹੀ ਦਿਖਾ ਦੇਣਾ ਸਾਰਾ ਕੁਝ। ਭੁਰਜੀ ਦੀ ਰੰਗਤ ਬੜੀ ਘੈਂਟ ਆ, ਗੱਲਾਂ ਹੋਰ ਗੱਲਾਂ ਦੀਆਂ ਗੱਲਾਂ। ਕਈ ਕਹਿੰਦੇ ਵੱਡੇ ਵੱਡੇ ਫਾੜੇ ਕਈ ਬਣਨੇ ਨਹੀਂ, ਬਣਨੇ ਨਹੀਂ। ਸਾਰੇ ਬਣਨਗੇ, ਕਿਉਂ ਨਹੀਂ ਬਣਨਗੇ? ਜਦੋਂ ਏਡੀ ਥੱਲੇ ਅੱਗ ਬਲੀ ਜਾਂਦੀ ਹੈ, ਕਿਉਂ ਨਹੀਂ ਬਣਨਗੇ? ਦੇਖੋ, ਕਹਿੰਦੇ ਵੀ ਤੁਸੀਂ ਫਾੜੇ ਬਹੁਤ ਵੱਡੇ ਕੀਤੇ ਕਰ ਲੈਂਦੇ ਆਪਾਂ ਕਈ ਵਾਰੀ ਆਲੂਆਂ ਦੇ, ਸਾਰੇ ਘੁਲ ਜਾਣਗੇ ਇਹ। ਇਹ ਆਏਂ ਨਹੀਂ ਹੈਗਾ ਗਾ ਵੀ ਘੁਲਣੇ ਨਹੀਂ ਹੈਗੇ ਗੇ। ਸਾਰੇ ਘੁਲ ਜਾਣਗੇ। ਅੱਗ ਮੂਹਰੇ ਕਿਹੜੀ ਚੀਜ਼ ਉਹ ਹੁੰਦੀ ਹੈ ਕਿ ਨਹੀਂ? ਤੇ ਆਪਾਂ ਦੇਖਦੇ ਹਾਂ ਵੀ ਆਟਾ ਕਿੰਨਾ ਕੁ ਚੁੱਕਿਆ ਵਾ ਸਵੇਰੇ। ਥੋੜਾ ਹੀ ਚੱਕਿਆ ਆਟਾ, ਇੰਨਾ ਕੁ ਤੇ ਇਹ ਗੁੰਨਣਾ ਹੀ ਪੈਣਾ, ਕਿਉਂਕਿ ਆਟਾ ਗੁੰਨੇ ਤੋਂ ਬਿਨਾਂ ਤਾਂ ਗੱਲ ਨਹੀਂ ਬਣਨੀ, ਹਨਾ ਜੀ। ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਇਹ ਗੁੰਨਤਾ ਆਪਾਂ ਆਟਾ, ਤੁਸੀਂ ਦੇਖ ਸਕਦੇ ਹੋ। ਤੇ ਇੰਨਾ ਹੀ ਕੰਮ ਹੁੰਦਾ, ਹੋਰ ਕੋਈ ਕੰਮ ਨਹੀਂਗਾ। ਇੱਧਰ ਆਪਣੀ ਭੁਰਜੀ ਬਣੀ ਜਾਂਦੀ ਆ, ਹਜੇ ਮੈਂ ਇੱਕ ਵਾਰੀ ਦੇਖ ਲਈ ਆ, ਹੁਣੇ ਕੜਛੀ ਮਾਰੀ ਆ ਤੇ ਬਸ ਬਣ ਰਹੀ ਆ। ਠੀਕ ਹੈ ਜੀ। ਤੇ ਇਹ ਸੀਗਾ, ਤੇ ਇੱਧਰ ਆਪਾਂ ਤੁਹਾਨੂੰ ਪਤਾ ਹੀ ਆ, ਭਾਂਡੇ ਤਾਂ ਆਪਾਂ ਮਾਂਜ ਹੀ ਦਿੱਤੇ ਸੀਗੇ। ਠੀਕ ਹੈ। ਤੇ ਇਹ ਸੀਗੀ ਜੀ ਗੱਲਬਾਤ, ਇੰਨੀ ਕੁ ਸਾਡੀ ਗੱਲਬਾਤ ਹੁੰਦੀ ਆ। ਦੇਖੋ, ਠੀਕ ਆ ਬਈ, ਚੁਟਕੀ ਨਾਲ ਹੀ ਕੰਮ ਕਰ ਦਈਦਾ ਜਦੋਂ ਕਰੀਦਾ। ਤੇ ਇੱਧਰ ਆਪਣਾ ਬਾਈ ਮੂਸੇ ਵਾਲਾ ਜੱਟ ਸੀ ਬਰੋਟੇ ਵਰਗਾ। ਇਹ ਸਾਡਾ ਬਾਈ ਬਰੋਟਾ ਸੀਗਾ, ਬਰੋਟਾ। ਤੇ ਚਲੋ ਠੀਕ ਹੈ ਜੀ ਫਿਰ ਭਰਾਵਾ, ਇੰਨਾ ਬਲੌਗ ਨੂੰ ਤੁਸੀਂ ਬਸ ਕਮੈਂਟ ਕਮੁੰਟ ਕਰ ਦਿਓ। ਤੇ ਕਿਉਂਕਿ ਹੁਣ ਮੈਂ ਹੈਗੀ ਆ ਬਿਮਾਰ, ਘੱਟ ਹੀ ਆਉਂਦੇ ਆ ਬਲੌਗ, ਤੇ ਪਾਇਆ ਕਰਾਂਗੇ ਬਸ ਆਹੀ ਹੁਣ ਘਰ ਦੇ ਹੀ ਪਾਇਆ ਕਰਾਂਗੇ। ਠੀਕ ਹੈ ਜੀ, ਬਸ ਹੱਥ ਬੰਨ੍ਹ ਕੇ ਰਿਕਵੈਸਟ ਹੀ ਆ ਤੁਹਾਡੇ ਅੱਗੇ ਬਈ, ਤੇ ਸ਼ੇਅਰ ਕਰ ਦਿਆ ਕਰੋ ਜੀ।
ਤੇ ਕਿਉਂਕਿ ਮੇਰਾ ਤਾਂ ਮਨ ਅੱਕ ਗਿਆ ਸੀਗਾ, ਮੈਂ ਚੱਲ ਛੱਡਦੇ ਆ YouTube ਤੇ, ਹਨਾ। ਤੇ ਕੁਛ ਨਹੀਂ, ਐਵੇਂ ਕੀ ਫਾਇਦਾ ਕਿ ਨਹੀਂ। ਤੇ ਫੇਰ ਵੀ ਹੌਸਲਾ ਦਿੱਤਾ ਹਨਾ ਸਾਰੇ ਭੈਣ ਭਰਾਵਾਂ ਨੇ, ਕਹਿੰਦੇ ਕੁਛ ਨਹੀਂ ਹੁੰਦਾ, ਕਰੀ ਚੱਲ, ਆਪਾਂ ਕਿਹੜਾ ਕੁਛ ਗਲਤ ਉਹ ਕਰ ਰਹੇ ਆ। ਤੇ ਭੁਰਜੀ ਖਾਣੀ ਆ ਤਾਂ ਬਈ ਕਮੈਂਟ ਕਰ ਦਿਓ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਫੇਰ ਦਿਖਾ ਦਿੰਨੀ ਆ ਭੁਰਜੀ, ਠੀਕ ਹੈ। ਖਾਣੀ ਆ ਤਾਂ ਕਮੈਂਟ ਜ਼ਰੂਰ ਕਰਿਓ, ਜਿਹਨੇ ਨਹੀਂ ਖਾਣੀ ਉਹ ਹਰੇ ਦਿਲ ਭੇਜ ਦਿਓ, ਜਿਹਨੇ ਖਾਣੀ ਆ ਉਹ ਲਾਲ ਦਿਲ ਭੇਜ ਦਿਓ। ਤੇ ਕਿੰਨੇ ਦਿਨਾਂ ਬਾਅਦ ਆਪਣਾ ਬਲੌਗ ਆਇਆ ਅੱਜ, ਤੇ ਰਿਕਵੈਸਟ ਹੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਇੱਕ ਵਾਰ ਤੋਂ ਫੇਰ ਭੁਰਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਰਾਰੀ ਪੂਰੀ ਬਣੀ ਹੈ, ਗੱਲ ਨਹੀਂ ਹੈਗੀ ਵੀ ਕਰਾਰੀ ਨਹੀਂ ਬਣੀ। ਕਈ ਕਹਿੰਦੇ ਮੈਨੂੰ ਐਂ ਲੱਗਿਆ ਜਿਵੇਂ ਕਰਾਰੀ ਛੋਟੀ ਆ, ਪਰ ਨਹੀਂ। ਤੇ ਆਹ ਦੇਖੋ, ਆਲੂ ਗਲ ਵੀ ਗਏ। ਤੇ ਜਦੋਂ ਆਊਗੀ ਮੇਰੀ ਗੁੜੀਆ ਤੇ ਆਪਾਂ ਉਦੋਂ ਬਣਾਵਾਂਗੇ ਰੋਟੀ, ਉਹਨੂੰ ਖਵਾਵਾਂਗੇ ਆਪਾਂ ਗਰਮ ਗਰਮ ਰੋਟੀ, ਠੀਕ ਹੈ ਜੀ। ਤੇ ਆਪਾਂ ਠੀਕ ਹੈ ਜੀ, ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਸੋਹਣੇ ਸੋਹਣੇ ਕਰਿਓ। ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ।